ਗੱਲ ਸਟਾਰਟ ਕਰਦੀ ਵਾਹਿਗੁਰੂ ਜੀ, 2-4 ਸਾਲ, 4 ਸਾਲ ਹੋ ਗਏ ਇਸ ਗੱਲ ਨੂੰ। ਤੇ ਵਾਹਿਗੁਰੂ ਜੀ ਅੰਮ੍ਰਿਤ ਛਕੇ ਨੂੰ ਤਾਂ ਹੋ ਗਏ ਸੀਗੇ, 2015 'ਚ ਛਕਿਆ ਸੀਗਾ ਤੇ ਰਹਿਤ ਵਿੱਚ ਵੀ ਰਹੀ ਤੇ ਲੇਕਿਨ ਕੁਝ ਅਜਿਹਾ ਟਾਈਮ ਆਇਆ ਕਿ ਰਹਿਤ ਛੱਡਤੀ, ਕਕਾਰ ਲਾਤੀ। ਕਕਾਰ ਵਾਹਿਗੁਰੂ ਕੇਸਕੀ ਤਾਂ ਪਹਿਲਾਂ ਵੀ ਨਹੀਂ ਸੀ ਮੇਰੇ ਕੋਲ, ਜਦ ਜਿੱਥੋਂ ਛਕਿਆ ਸੀਗਾ ਕੇਸਕੀ ਨਹੀਂ ਸੀਗੀ ਤੇ ਕਿਰਪਾਨ ਲਾਤੀ ਸੀ ਬਸ, ਕੰਘਾ ਔਰ ਕਿਰਪਾਨ ਲਾਤੀ ਸੀ। ਹੌਲੀ ਹੌਲੀ ਕਰਕੇ ਵਾਹਿਗੁਰੂ ਜੀ ਸਿਹਤ ਡਾਊਨ ਰਹਿਣ ਲੱਗੀ ਤੇ ਪਾਠ ਗੁਰੂ ਪਾਤਸ਼ਾਹ ਬਹੁਤ ਸੇਵਾ ਲੈਂਦੇ ਸੀਗੇ, ਬਹੁਤ ਕਿਰਪਾ ਸੀ ਵਾਹਿਗੁਰੂ ਜੀ ਗੁਰੂ ਪਾਤਸ਼ਾਹ ਜੀ ਦੀ। ਤੇ ਸਿਹਤ ਡਾਊਨ ਰਹਿਣ ਲੱਗੀ ਵਾਹਿਗੁਰੂ ਜੀ, ਘਰ ਦੇ ਵਿੱਚ ਜਿੱਦਾਂ ਕਲੇਸ਼ ਜਿਹਾ ਰਹਿਣ ਲੱਗ ਗਿਆ ਤੇ ਸਮਝ ਨਹੀਂ ਆ ਰਹੀ ਸੀ ਵਾਹਿਗੁਰੂ ਕੀ ਹੋ ਰਿਹਾ ਆ, ਕਿ ਰੀਜ਼ਨ ਕੀ ਆ। ਤੇ ਗੁਰੂ ਘਰ ਵੀ ਜਾਂਦੇ ਸੀ, ਡੇਲੀ ਜਾਣਾ, ਸੇਵਾ ਸੰਗਤ ਬਹੁਤ ਗੁਰੂ ਪਾਤਸ਼ਾਹ ਨੇ ਕਰਵਾਈ ਆ, ਪਰ ਨਾਮ ਜਪਣ ਵਾਲੀ ਸੰਗਤ ਨਹੀਂ ਵਾਹਿਗੁਰੂ, ਪਾਠਾਂ ਵਾਲੀ ਸੰਗਤ, ਪਾਠ ਕਰਨੇ ਸੁਖਮਨੀ ਸਾਹਿਬ ਜੀ ਦੇ, ਘਰ ਵੀ ਕਰਨੇ ਵਾਹਿਗੁਰੂ, ਨਿਤਨੇਮ ਵੀ ਗੁਰੂ ਪਾਤਸ਼ਾਹ ਸੇਵਾ ਲੈਂਦੇ ਸੀ, ਵਿੱਚ ਵਿੱਚ ਨਿਤਨੇਮ ਵੀ ਛੁੱਟ ਗਿਆ ਸੀਗਾ। ਤੇ ਹੌਲੀ ਹੌਲੀ ਕਰਕੇ ਵਾਹਿਗੁਰੂ ਜਿਵੇਂ ਘਰ 'ਚ ਨਾ ਖੂਨ ਦੇ ਛਿੱਟੇ ਆਉਣੇ ਸ਼ੁਰੂ ਹੋ ਗਏ, ਕੱਪੜਿਆਂ 'ਚ ਲੱਗਣੇ ਸ਼ੁਰੂ ਹੋ ਗਏ। ਤੇ ਮੈਨੂੰ ਨਹੀਂ ਪਤਾ ਸੀਗਾ ਇਹਨਾਂ ਸਭ ਚੀਜ਼ਾਂ ਬਾਰੇ ਤੇ ਮੈਂ ਆਪਣਾ ਧੋ ਵੀ ਦੇਣੇ, ਪਾ ਲੈਣੇ ਉਹ ਤੇ ਨਹੀਂ, ਮਤਲਬ ਦਿਨ ਬ ਦਿਨ ਸਰੀਰ ਖਰਾਬ ਹੁੰਦਾ ਗਿਆ, ਸਰੀਰ ਨਹੀਂ ਸਹੀ ਰਿਹਾ। ਤੇ ਇੱਕ ਦਿਨ ਅਜਿਹਾ ਆਇਆ ਵਾਹਿਗੁਰੂ ਜੀ ਕਿ ਜਿਹੜਾ ਵੀ ਕੋਈ ਤਾਂਤਰਿਕ ਮੈਨੂੰ ਕਰ ਰਿਹਾ ਸੀਗਾ ਤੇ ਮੈਨੂੰ ਨਹੀਂ ਪਤਾ ਉਹਦੀ ਮਨਸ਼ਾ ਕੀ ਸੀਗੀ, ਹੋਣਾ ਕੋਈ ਵਾਹਿਗੁਰੂ ਪੁਰਾਣਾ ਦੁਸ਼ਮਣ, ਮੈਂ ਤਾਂ ਇਹੀ ਕਹਿ ਸਕਦੀ ਹਾਂ। ਵਾਹਿਗੁਰੂ ਨੇ ਕਹਿੰਦੇ ਨਾ ਮੈਨੂੰ ਆਪਣੇ ਵੱਸ ਕਰ ਲਿਆ, ਆਪਣੇ ਵੱਸ ਕਰ ਲਿਆ ਵਾਹਿਗੁਰੂ। ਬਹੁਤ ਮੁਸੀਬਤਾਂ ਝੱਲੀਆਂ ਵਾਹਿਗੁਰੂ, ਬਹੁਤ ਜ਼ਿਆਦਾ। ਗੁਰੂ ਪਾਤਸ਼ਾਹ ਜੀ ਦੀ ਇੰਨੀ ਕਿਰਪਾ ਸੀਗੀ ਕਿ ਪਾਠ ਜਿਹੜੇ ਕਰ ਰਹੀ ਸੀ ਨਾ, ਜੋ ਜੋ ਕਰਨਾ ਚਾਹੁੰਦਾ ਸੀ ਮੇਰੇ ਨਾਲ ਉਹ ਕਰ ਨਹੀਂ ਪਾ ਰਿਹਾ ਸੀਗਾ। ਉਹ ਕਹਿੰਦਾ ਸੀ ਕਿ ਅਸਰ ਨਹੀਂ ਹੋ ਰਹਾ, ਅਸਰ ਨਹੀਂ ਹੋ ਰਹਾ। ਇੰਨਾ ਕੁ ਮੈਨੂੰ ਯਾਦ ਹੈ ਕਿ ਮੈਂ ਇਹ ਗੱਲ ਵੀ ਕਹੀ ਆ ਕਿ ਮੈਂ ਪੁੱਤਰ ਪਤਾ ਕਿਹਦਾ ਆ, ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਪੁੱਤਰ ਹਾਂ।
ਬਹੁਤ ਪਰੇਸ਼ਾਨੀਆਂ ਵਾਹਿਗੁਰੂ, ਬਹੁਤ ਦਿੱਕਤਾਂ ਦਿੱਤੀਆਂ ਮੇਰੇ ਘਰ ਦੇ ਵਿੱਚ, ਬਹੁਤ ਪੈਸਾ ਦੇ ਬੈਠੀ ਉਹਨੂੰ, ਕਿਉਂਕਿ ਵਸ ਕੀਤਾ ਹੋਇਆ ਸੀਗਾ। ਬਹੁਤ ਜ਼ਿਆਦਾ ਪਰੇਸ਼ਾਨੀਆਂ। ਜਿੱਦਾਂ ਜਿੱਦਾਂ ਪਾਠ ਕਰਦੀ ਸੀ, ਮੈਨੂੰ ਸੋਝੀ ਪਈ ਗਈ ਕਿ ਮੇਰਾ ਜਿਹੜਾ ਦਿਮਾਗ ਹੈ ਉਹ ਕੰਮ ਨਹੀਂ ਕਰ ਰਿਹਾ, ਮੇਰਾ ਦਿਮਾਗ ਕੰਮ ਨਹੀਂ ਕਰ ਰਿਹਾ। ਮੇਰੇ ਘਰ 'ਚ ਪੈਸੇ ਪਏ, ਉਹਨੇ ਇਹ ਕਹਿਣਾ ਕਿ ਉਹਨੂੰ ਦੇਣੇ ਆ ਪੈਸੇ, ਉਹਨੂੰ ਦੇਣੇ ਆ ਵਾਹਿਗੁਰੂ। ਤੇ ਗੁਰੂ ਪਾਤਸ਼ਾਹ ਜੀ ਦੀ ਇੰਨੀ ਬਖਸ਼ਿਸ਼ ਸੀਗੀ ਕਿ ਜ਼ਿਆਦਾ ਕੋਈ ਨੁਕਸਾਨ ਨਹੀਂ ਕਰ ਸਕਿਆ, ਲੇਕਿਨ ਨੁਕਸਾਨ ਕੀਤਾ ਮੇਰੀ ਆਤਮਾ ਦਾ, ਮੇਰੇ ਸਰੀਰ ਦਾ, ਮੇਰੇ ਮਨ ਦਾ ਬਹੁਤ। ਲੇਕਿਨ ਗੁਰੂ ਪਾਤਸ਼ਾਹ ਨੇ ਮੇਰੀ ਬਾਂਹ ਨਹੀਂ ਛੱਡੀ ਵਾਹਿਗੁਰੂ। ਤੇ ਕਹਿਣ ਲੱਗੇ ਫਿਰ ਕਿ ਆਤਮਾ ਹੈ ਅੰਦਰ, ਕਿਸੇ ਦਾ ਭੂਤ ਹੈ। ਤੇ ਜਦ ਮੈਨੂੰ ਸੋਝੀ ਲੱਗੀ ਤੇ ਮੇਰਾ ਉਹਨੇ ਮੂੰਹ ਬੰਦ ਕਰਤਾ ਸੀਗਾ। ਮੈਂ ਕਿਸੇ ਨਾਲ ਗੱਲਬਾਤ ਨਹੀਂ ਕਰਦੀ ਸੀ, ਕਿਸੇ ਨਾਲ ਵੀ, ਕਿਉਂਕਿ ਨਾ ਮੈਂ ਆਪਣੇ ਹਸਬੈਂਡ ਨਾਲ, ਨਾ ਬੱਚਿਆਂ ਨਾਲ, ਚੁੱਪ ਰਹਿਣਾ, ਲੇਕਿਨ ਪਾਠ ਅੰਦਰ ਚੱਲਦਾ ਰਹਿਣਾ। ਸਿਮਰਨ ਨਹੀਂ ਸੀ ਵਾਹਿਗੁਰੂ, ਸਿਮਰਨ ਨਹੀਂ ਕਰਦੀ ਸੀ, ਪਾਠ। ਤੇ ਵਾਹਿਗੁਰੂ ਜਦ ਪਤਾ ਲੱਗਿਆ, ਹੋਸ਼ ਆਈ, ਤੇ ਜਦ ਜਿਸ ਤਰ੍ਹਾਂ ਕਹਿੰਦੇ ਨਾ ਇਲਾਜ ਕਰਵਾਉਣਾ ਮੇਰੇ ਮਾਂ ਪਾਪਾ ਨੇ ਸ਼ੁਰੂ ਕੀਤਾ। ਮੈਂ ਹੌਲੀ ਹੌਲੀ ਦੱਸਣਾ ਸ਼ੁਰੂ ਕੀਤਾ ਕਿ ਮੰਮੀ ਮੇਰੇ ਨਾਲ ਤੇ ਇੱਦਾਂ ਹੋ ਰਿਹਾ, ਇੱਦਾਂ ਹੋ ਰਿਹਾ। ਮੈਂ ਆਪਣੇ ਸੱਸ ਸਹੁਰੇ ਨਾਲ ਵੀ ਗੱਲ ਕੀਤੀ, ਸਾਰੀ ਗੱਲ ਕਲੀਅਰ ਕੀਤੀ ਵੀ ਇੱਦਾਂ ਮੰਮੀ ਇੱਦਾਂ ਹੋ ਰਿਹਾ। ਉਹ ਮੇਰੇ ਮਾਂ ਬਾਪ ਹੈ, ਉਹਨਾਂ ਨੂੰ ਸਭ ਕੁਛ ਪਤਾ ਲੱਗਿਆ। ਹੌਲੀ ਹੌਲੀ ਕਰਕੇ ਜਿਸ ਤਰ੍ਹਾਂ ਇਲਾਜ ਚੱਲਿਆ, ਤੇ ਉਹ ਅੰਦਰੋਂ ਮੈਨੂੰ ਤਾਂਤਰਿਕ ਕਹੇ ਕਰਦਾ ਸੀਗਾ ਕਿ ਇਲਾਜ 50,000 ਰੁਪਏ ਲਗਾ ਲਿਆ, ਪਰ ਤੂੰ ਬਚ ਨਹੀਂ ਸਕਦੀ। ਮੈਂ ਕਿਹਾ ਵਾਹਿਗੁਰੂ, ਇੱਕ ਵਾਰ ਵਾਹਿਗੁਰੂ ਅਜਿਹਾ ਹੋਇਆ ਕਿ ਮੈਂ ਸੁੱਤੀ ਪਈ ਹਾਂ ਆਪਣੇ ਹਸਬੈਂਡ ਨਾਲ ਹੀ, ਤੇ ਮੇਰਾ ਜਿਹੜਾ ਸਰੀਰ ਸੀਗਾ, ਆਤਮਾ ਬਾਹਰ ਕੱਢ ਲਿੱਤੀ ਗਈ। ਜਿਸ ਤਰ੍ਹਾਂ ਵਾਹਿਗੁਰੂ ਮੇਰੀ ਆਤਮਾ ਬਾਹਰ ਕੱਢੀ ਗਈ, ਕਿਉਂਕਿ ਕੁਛ ਨਾ ਕੁਛ ਉਹ ਚਾਹੁੰਦਾ ਸੀ ਕਰਨਾ, ਉਹ ਕੁਛ ਨਾ ਕੁਛ ਚਾਹੁੰਦਾ ਸੀਗਾ, ਲੇਕਿਨ ਮੇਰੀ ਆਤਮਾ ਨੂੰ ਉਹ ਬੁਲਾ ਨਹੀਂ ਪਾਇਆ, ਕਿਉਂਕਿ ਵਾਹਿਗੁਰੂ ਜਿਹੜਾ ਅੰਮ੍ਰਿਤ ਦੀ ਦਾਤ ਮੈਨੂੰ ਮਿਲੀ ਆ। ਔਰ ਪਹਿਲਾਂ ਦਿੱਤੀ ਬਾਦਸ਼ਾਹ ਕਿ ਮੈਂ ਛੱਡਤਾ ਸੀ ਅੰਮ੍ਰਿਤ, ਕਕਾਰ ਨਹੀਂ ਪੂਰੇ ਪਾਏ ਸੀ, ਛੋਟਾ ਪਾਇਆ ਸੀ ਵਾਹਿਗੁਰੂ ਧਾਗੇ ਨਾਲ। ਤੇ ਉਹਨੇ ਮੇਰੀ ਆਤਮਾ ਜਦ ਉੱਪਰ ਕੱਢੀ ਤੇ ਵਾਹਿਗੁਰੂ ਮੇਰਾ ਸਿਮਰਨ ਚੱਲ ਪਿਆ। ਉਸ ਵਕਤ ਮੇਰਾ ਸਿਮਰਨ ਚੱਲਿਆ ਵਾਹਿਗੁਰੂ ਵਾਹਿਗੁਰੂ। ਜਿੱਦਾਂ ਹੀ ਮੈਂ ਪੰਜ ਕੁ ਵਾਰ ਵਾਹਿਗੁਰੂ ਬੋਲਿਆ ਸੀਗਾ, ਮੈਂ ਆਪਣਾ ਘਰ ਟੱਪਣ ਲੱਗੀ ਸੀ, ਮੇਰਾ ਸਰੀਰ ਫੇਰ ਇੱਕਦਮ ਨੀਚੇ ਗਿਰਿਆ। ਤੇ ਮੈਂ ਅਚਾਨਕ ਉੱਠੀ, ਮੈਂ ਕਿਹਾ ਜਿਵੇਂ ਮੈਂ ਪਾਗਲ ਜਿਹਾ ਨਹੀਂ ਹੁੰਦਾ, ਸੈਰੀ ਜਿਹਾ ਤਾਂ ਮੈਨੂੰ ਕੀਤਾ ਹੀ ਹੋਇਆ ਸੀਗਾ, ਲੇਕਿਨ ਹੁਣ ਤਾਂ ਮੈਨੂੰ ਯਾਦ ਹੈ, ਉਹ ਗੱਲਾਂ ਮੈਨੂੰ ਯਾਦ ਆਉਂਦੀਆਂ ਨੇ। ਵਾਹਿਗੁਰੂ ਮੇਰਾ ਸਰੀਰ ਜਿਹੜਾ ਹੈ ਵਾਪਸ ਆ ਗਿਆ, ਤੇ ਮੈਨੂੰ ਪਤਾ ਲੱਗ ਗਿਆ ਕਿ ਵਾਹਿਗੁਰੂ ਦੇ ਨਾਮ 'ਚ ਬੜੀ ਮਤਲਬ ਤਾਕਤ ਆ, ਕਿ ਮੈਨੂੰ ਮੇਰਾ ਕੋਈ ਕੁਛ ਨਹੀਂ ਵਿਗਾੜ ਸਕਦਾ। ਵਾਹਿਗੁਰੂ ਮੈਨੂੰ ਅੰਦਰੋਂ ਹੀ ਮੈਨੂੰ ਏਦਾਂ ਕਹਿਣਾ ਉਹਨੇ ਕਿ ਨਾ ਕੀ ਕਰ ਲਏਗਾ ਵਾਹਿਗੁਰੂ, ਤੂੰ ਮੇਰੇ ਕੋਲ ਆ ਜਾ। ਮਤਲਬ ਏਦਾਂ ਉਹਨੇ ਮੈਨੂੰ ਬੋਲਣਾ ਕਿ ਕਸ਼ਟੀਆਂ ਆਉਣੀਆਂ ਨੇ ਤੇਰੇ ਪਰ ਬਹੁਤ। ਮੈਂ ਕਿਹਾ ਮਰਨੀ ਮਰ ਜੂੰਗੀ, ਆਪਣੇ ਵਾਹਿਗੁਰੂ ਨੂੰ ਨਹੀਂ ਛੱਡਾਂਗੀ।
ਆਪਣੇ ਵਾਹਿਗੁਰੂ ਨੂੰ ਨਹੀਂ ਛੱਡਾਂਗੀ ਮੈਂ। ਮੇਰਾ ਵਾਹਿਗੁਰੂ ਹੈ ਬਸ, ਹੋਰ ਕੋਈ ਨਹੀਂ ਹੈ ਵਾਹਿਗੁਰੂ। ਪਰ ਜੋ ਸਹੀ ਰਸਤਾ ਸੀ, ਗੁਰੂ ਪਾਤਸ਼ਾਹ ਨੇ ਮੈਨੂੰ ਉੱਥੇ ਪਾਤਾ ਤੇ ਲੇਕਿਨ ਉਹਦਾ ਸਾਥ ਉਸ ਵਕਤ ਛੱਡਤਾ। ਲੇਕਿਨ ਉਹਨੇ ਮੇਰੇ ਉੱਪਰ ਬਹੁਤ ਹੋਰ ਕਾਲਾ ਜਾਦੂ ਜਿਹਨੂੰ ਕਹਿੰਦੇ ਨਾ, ਜਿਹਨੂੰ ਕੋਈ ਪੁੱਛਦੇ ਸੀ ਕਾਲਾ ਜਾਦੂ ਕੀਤਾ ਆ। ਹੁਣ ਸਾਡੇ ਘਰਦਿਆਂ ਨੂੰ ਪਤਾ ਹੀ ਨਹੀਂ ਸੀਗਾ ਕਾਲਾ ਜਾਦੂ ਹੁੰਦਾ ਕੀ ਹੈ। ਫਿਰ ਮੈਂ YouTube 'ਚ ਸਰਚ ਮਾਰੇ ਵੀ ਕਿੱਦਾਂ ਇਹ ਕਾਲਾ ਜਾਦੂ ਕਿੱਦਾਂ ਠੀਕ ਹੁੰਦਾ। ਉਹ ਕਹਿੰਦੇ ਬਾਣੀ, ਗੁਰੂ ਨਾਨਕ ਦੀ ਬਾਣੀ ਹੈ ਨਾ, ਉਹਦੇ ਪਰ ਇਹ ਅਸਰ ਨਹੀਂ ਹੈ, ਉਹਦੇ ਪਰ ਅਸਰ ਨਹੀਂ ਹੈ। ਜਿਹੜਾ ਮੇਰੇ ਅੰਦਰ ਵਾਹਿਗੁਰੂ ਕੋਈ ਚੀਜ਼ ਸੀ ਨਾ, ਉਹ ਹੈ ਸੀ ਚੀਜ਼ ਪਹਿਲਾਂ, ਲੇਕਿਨ ਉਹ ਕੱਢੀ ਗਈ, ਉਹ ਉਹਦੇ ਕਰਕੇ ਮੈਂ ਵਸ਼ 'ਚ ਕੀਤੀ ਗਈ ਸੀਗੀ। ਇਹ ਵੀ ਮੈਨੂੰ ਪਤਾ ਲੱਗਿਆ। ਚਲੋ ਜਿਹੜੀ ਮੇਰੀ ਆਤਮਾ ਹੈ ਵਾਹਿਗੁਰੂ, ਉਹ ਅੰਦਰੋਂ ਮੈਨੂੰ ਦੱਸ ਰਹੀ ਸੀ, ਲੇਕਿਨ ਮੈਨੂੰ ਏਦਾਂ ਲੱਗਦਾ ਸੀ ਮੇਰੇ ਅੰਦਰ ਕੋਈ ਹੈ, ਕੋਈ ਆਤਮਾ ਹੈ ਮੇਰੇ ਅੰਦਰ, ਲੇਕਿਨ ਮੇਰੇ ਅੰਦਰ ਹੈ ਕੁਛ ਨਹੀਂ ਸੀਗਾ। ਜੀਵ ਆਤਮਾ ਮੇਰੀ ਜੀਵ ਆਤਮਾ ਬੋਲੇ ਕਰਦੀ ਸੀ ਮੇਰੇ ਨਾਲ। ਤੇ ਮੈਂ ਹਿੱਲਣਾ ਏਦਾਂ ਕਰਕੇ, ਆਪਣੀ ਗਰਦਨ ਵਗੈਰਾ ਹਿਲਾਣੀ ਤੇ ਸਾਰੇ ਨੇ ਡਰ ਜਾਣਾ ਵੀ ਇਹ ਗਰਦਨ ਇਸ ਤਰ੍ਹਾਂ ਗੋਲ ਗੋਲ ਘੁਮਾ ਰਹੀ ਹੈ। ਕਦੇ ਮੇਰਾ ਪੇਟ ਹਿੱਲਣਾ, ਕਦੇ ਗਰਦਨ ਹਿੱਲਣੀ, ਕਿਉਂਕਿ ਉਹ ਜਾਦੂ ਕਰ ਰਿਹਾ ਸੀ ਮੇਰੇ ਉੱਪਰ। ਤੇ ਵਾਹਿਗੁਰੂ ਜਿਹੜੇ ਵੀ ਮਤਲਬ ਤਾਂਤਰਿਕ ਦਾ, ਉਹ ਤਾਂਤਰਿਕ ਸੀਗਾ ਵਾਹਿਗੁਰੂ ਇੱਕ ਤੇ, ਲੇਕਿਨ ਜਿਹੜੇ ਇਲਾਜ ਕਰਨ ਵਾਸਤੇ ਮੈਂ ਜਿਨ੍ਹਾਂ ਕੋਲ ਜਾ ਰਹੀ ਸੀ, ਜਿਹੜੇ ਵੀ ਉਹ ਬਾਬੇ ਸੀਗੇ, ਹੈ ਚਿੱਟੇ ਕੱਪੜਿਆਂ ਵਾਲੇ ਸੀਗੇ, ਲੇਕਿਨ ਉਹਨਾਂ ਨੇ ਵੀ ਕੁਛ ਗਲਤ ਕਰਨਾ ਚਾਹਾ। ਲੇਕਿਨ ਮੇਰੇ ਉਹ ਇਹ ਕਹਿੰਦੇ ਕਿ ਸਾਨੂੰ ਪੈਸੇ ਦੇ, ਉਹ ਵੀ ਮੈਨੂੰ ਕਹਿੰਦੇ ਕਿ ਅੰਦਰੋਂ ਪੈਸੇ ਦੇ, ਲੇਕਿਨ ਮੇਰੀ ਜੀਵ ਆਤਮਾ ਨੇ ਵਾਹਿਗੁਰੂ ਸਾਥ ਨਹੀਂ ਦਿੱਤਾ। ਭਾਵੇਂ ਮਰ ਜੂੰਗੀ, ਨਾ ਆਪਣੇ ਘਰਦਿਆਂ ਨੂੰ ਗਲਤ ਕਹੂੰਗੀ, ਨਾ ਗਲਤ ਕਹਿਣ ਦਊਂਗੀ। ਬਹੁਤ ਵਾਹਿਗੁਰੂ ਬਹੁਤ ਕੁਛ ਹੋਇਆ ਤੇ ਲੇਕਿਨ ਮੇਰੇ ਗੁਰੂ ਪਾਤਸ਼ਾਹ ਜੀ ਨੇ ਮੈਨੂੰ ਜਿਸ ਤਰ੍ਹਾਂ ਇੱਕ ਹੈ ਗੁਰਦੁਆਰੇ ਦੇ ਪਾਠੀ ਸੀਗੇ, ਲੇਕਿਨ ਉਹਨਾਂ ਨੇ ਕਿਹਾ ਕਿ ਇਹਨੂੰ ਕੁਛ ਕੀਤਾ ਕਰਾਇਆ ਹੈਗਾ ਤੇ ਘਰ ਦੇ ਮੈਨੂੰ ਲੈ ਗਏ ਸੀਗੇ। ਤੇ ਮੈਂ ਵਾਹਿਗੁਰੂ ਉਹਨਾਂ ਨੇ ਮੈਨੂੰ ਦਿੱਤਾ ਜੰਤਰ ਮੰਤਰ ਤੰਤਰ ਜਿਹੜੇ ਹੁੰਦੇ ਆ, ਧਾਗਾ ਪਾਣੇ ਨੂੰ ਦਿੱਤਾ, ਇਹ ਦਿੱਤਾ, ਉਹ ਦਿੱਤਾ। ਲੇਕਿਨ ਉਹਦੇ ਤੋਂ ਤਾਂ ਉਹਨੇ ਤਾਂਤਰਿਕ ਸੀ ਕਿ ਵਾਰ ਤੋਂ ਮੈਨੂੰ ਬਚਾ ਲੈਂਦਾ ਸੀ, ਲੇਕਿਨ ਤਾਂਤਰਿਕ ਉਹ ਬਹੁਤ ਮਤਲਬ ਤੇਜ਼ ਵਾਰ ਜਦ ਕਰਦਾ ਸੀ, ਮੈਨੂੰ ਬੜੀ ਤਕਲੀਫ ਹੁੰਦੀ ਸੀਗੀ। ਤੇ ਵਾਹਿਗੁਰੂ ਇੱਥੇ ਜਦ ਇਹਨਾਂ ਨੇ ਮੈਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਵਾਹਿਗੁਰੂ ਇਹਨਾਂ ਨੇ ਆਪਣੇ ਹੀ ਮਤਲਬ ਮੇਰੇ ਤੋਂ ਪੈਸਾ ਮੰਗਣਾ ਸ਼ੁਰੂ ਕਰ ਦਿੱਤਾ। ਪੈਸਾ ਬਹੁਤ ਵਾਹਿਗੁਰੂ ਮੇਰੇ ਹਸਬੈਂਡ ਦਾ, ਮੇਰੇ ਸਹੁਰਿਆਂ ਦਾ ਬਹੁਤ ਪੈਸਾ ਲੱਗਿਆ। ਤੇ ਵਾਹਿਗੁਰੂ ਲੇਕਿਨ ਜਦ ਇਹ ਵੀ ਮੈਨੂੰ ਵੱਸ 'ਚ ਕਰਨ ਲੱਗੇ ਸੀਗੇ ਤੇ ਵਾਹਿਗੁਰੂ ਇਹਨਾਂ ਨੇ ਮੈਨੂੰ ਜੰਤਰ ਮੰਤਰ ਦਿੱਤੇ ਕਿ ਉਹ ਕਹਿੰਦੇ ਕਿ ਇਹ ਤੂੰ ਕੋਈ ਕ੍ਰੋਸ ਜਿਹਾ ਬਣੇ ਸੀ, ਨੰਬਰ ਲਿਖੇ ਹੋਏ ਸੀਗੇ, ਆਪਣੇ ਘਰ ਦੇ ਬਾਹਰ ਵੀ ਬਣਾ ਲੈ ਤੇ ਇਹ ਕਾਗਜ਼ ਨੂੰ ਇੱਕ ਟੱਕ ਕਰਕੇ ਦੇਖਿਆ ਕਰ। ਤੇ ਮੈਂ ਨਾ ਜਦ ਇੱਕ ਟੱਕ ਕਰਕੇ ਦੇਖਣਾ ਨਾ, ਗੁਰੂ ਪਾਤਸ਼ਾਹ ਜੀ ਦੀ ਇੰਨੀ ਕਿਰਪਾ ਸੀਗੀ ਤੇ ਮੇਰੇ ਜੀਵਾਤਮਾ ਨੇ ਅੰਦਰੋਂ ਕਹਿਣਾ ਕਿ ਅੰਦਰ ਨਾ ਤੂੰ ਇੱਕ ਓਂਕਾਰ ਮੂਲ ਮੰਤਰ ਦਾ ਜਾਪ ਕਰ ਔਰ ਇਹਨੂੰ ਇੱਕ ਟੱਕ ਦੇਖੀ ਜਾ। ਵਾਹਿਗੁਰੂ ਜਿੱਦਾਂ ਮੈਂ ਉਹਨੂੰ ਮਤਲਬ ਮੂਲ ਮੰਤਰ ਚੱਲ ਰਿਹਾ ਮੇਰੇ ਤੇ ਅਸਰ ਕਿੱਥੇ ਕਰਨਾ ਸੀਗਾ, ਅਸਰ ਕਿੱਥੇ ਕਰਨਾ ਸੀ ਵਾਹਿਗੁਰੂ। ਤੇ ਉਹ ਕੋਈ ਕਿਸੇ ਦਾ ਕੋਈ ਜੰਤਰ ਮੰਤਰ ਤੰਤਰ ਕੰਮ ਹੀ ਨਹੀਂ ਆਉਂਦਾ। ਗੁਰੂ ਪਾਤਸ਼ਾਹ ਜੀ ਦੀ ਜਿਹੜੀ ਬਾਣੀ ਸਾਨੂੰ ਗੁਰੂ ਪਾਤਸ਼ਾਹ ਨੇ ਦਿੱਤੀ ਹੋਈ ਹੈ, ਬਹੁਤ ਸ਼ੁਕਰਾਨਾ ਹੈ ਵਾਹਿਗੁਰੂ ਗੁਰੂ ਪਾਤਸ਼ਾਹ ਜੀ ਦਾ।
ਬਹੁਤ ਕਸ਼ਟੀਆਂ ਕੱਟ ਕੇ ਵਾਹਿਗੁਰੂ ਹੁਣ ਗੁਰੂ ਪਾਤਸ਼ਾਹ ਜੀ ਨੇ ਬਹੁਤ ਇਸ ਗਰੁੱਪ ਨਾਲ ਸਾਨੂੰ ਜੋੜਿਆ ਆ। ਜਿਹੜੇ ਇੱਥੇ ਹੈਗੇ ਨੇ, ਬਹੁਤ ਹੀ ਪਿਆਰੇ ਗੁਰਮੁਖ ਨੇ, ਬਹੁਤ ਹੀ ਪਿਆਰ ਨਾਲ ਗੁਰਬਾਣੀ ਨਾਲ ਜੋੜਿਆ। ਜਿੱਦਾਂ ਜਿੱਦਾਂ ਵਾਹਿਗੁਰੂ ਜੀ ਗੁਰਬਾਣੀ ਨਾਲ, ਗੁਰਬਾਣੀ ਵਿਚਾਰ, ਸਿਮਰਨ, ਮੇਨ ਤਾਂ ਵਾਹਿਗੁਰੂ ਸਿਮਰਨ ਹੈ, ਬਸ ਵਾਹਿਗੁਰੂ ਕਰਨਾ ਆ। ਇਹੀ ਸੁਣਿਆ ਗੁਰਮੁਖਾਂ ਤੇ, ਬਸ ਵਾਹਿਗੁਰੂ ਕਰਨਾ ਆ। ਵਾਹਿਗੁਰੂ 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 ਕਰੀ ਗਈ। ਗੁਰੂ ਪਾਤਸ਼ਾਹ ਨੇ ਵਾਹਿਗੁਰੂ ਬਹੁਤ ਸਾਥ ਦਿੱਤਾ, ਇੰਨਾ ਪਿਆਰ ਦਿੱਤਾ, ਇੰਨਾ ਪਿਆਰ ਬਖਸ਼ਿਆ। ਤੇ ਵਾਹਿਗੁਰੂ ਮੇਰੀ ਇਹ ਗਲਤੀ ਸੀਗੀ ਕਿ ਕਿਸੇ ਹੋਰ ਪਰ ਵਿਸ਼ਵਾਸ ਕੀਤਾ, ਕਿਸੇ ਹੋਰ ਪਰ ਭਰੋਸਾ ਕੀਤਾ, ਆਪਣੇ ਗੁਰੂ ਦੀ ਨਹੀਂ ਮੰਨੀ, ਕਕਾਰ ਮੈਂ ਵਿਸਾਰ ਦਿੱਤੇ। ਜੇ ਮੇਰੇ ਕਕਾਰ ਪੂਰੇ ਹੁੰਦੇ ਨਾ ਵਾਹਿਗੁਰੂ ਜੀ, ਮੈਨੂੰ ਕੋਈ ਛੂ ਵੀ ਨਹੀਂ ਸਕਦਾ ਸੀਗਾ। ਪਰ ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਪਿਤਾ ਜੀ, ਉਹ ਕਦੇ ਵਾਹਿਗੁਰੂ ਜਿਨ੍ਹਾਂ ਨੇ ਅੰਮ੍ਰਿਤ ਦੀ ਦਾਤ ਲਈ ਹੈ ਨਾ, ਉਹ ਕਦੇ ਵੀ ਉਹਨਾਂ ਨੂੰ ਛੱਡਦੇ ਹੀ ਨਹੀਂ, ਬਾਂਹ ਨਹੀਂ ਛੱਡਦੇ ਉਹਨਾਂ ਦੀ। ਬੱਚੇ ਛੱਡ ਸਕਦੇ ਆ, ਲੇਕਿਨ ਪਿਤਾ ਆਪਣੇ ਬੱਚੇ ਦੀ ਬਾਂਹ ਕਦੇ ਨਹੀਂ ਛੱਡ ਸਕਦਾ। ਅਜਿਹੀ ਸੰਗਤ ਜਿਹੜੀ ਮਿਲੀ ਆ ਨਾਮ ਜਪਣ ਵਾਲੀ, ਹਰ ਏਕੋ ਨਾਮ ਵਖਾਣੀਐ। ਬਹੁਤ ਨਾਮ ਜਪਦੇ ਆ ਵਾਹਿਗੁਰੂ ਜੀ। ਇਹ ਸੰਗਤ ਇੰਨੀ ਪਿਆਰੀ ਸੰਗਤ ਆ, ਸਭ ਦੇ ਪ੍ਰੈਕਟੀਕਲ ਹੁੰਦੇ ਆ ਵਾਹਿਗੁਰੂ ਜੀ ਇੱਥੇ, ਕਿਉਂਕਿ ਨਾਮ ਜਪਦੇ ਆ ਤੇ ਗੁਰੂ ਪਾਤਸ਼ਾਹ ਕਿਰਪਾ ਕਰਦੇ ਹੀ ਕਰਦੇ ਆ। ਲਾਗਤ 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 ਰੰਗ ਲੱਗੇ ਜਾਂਦਾ ਵਾਹਿਗੁਰੂ ਜੀ, ਦੂਏ ਨੂੰ ਦੇਖ ਕੇ ਰੰਗ ਲੱਗ ਜਾਂਦਾ ਸੰਗਤ ਦੇ ਵਿੱਚ ਕਿ ਵਾਹਿਗੁਰੂ ਜੀ ਇਹਨਾਂ ਨੂੰ ਤੁਸੀਂ ਬਖਸ਼ਿਸ਼ ਕੀਤੀ ਹੈ, ਤੇ ਜੇ ਅਸੀਂ ਨਾਮ ਜਪਾਂਗੇ ਵਾਹਿਗੁਰੂ ਜੀ ਤੁਸੀਂ ਸਾਨੂੰ ਵੀ ਬਖਸ਼ਿਸ਼ ਕਰੋਗੇ। ਤੇ ਉਸ ਵਾਹਿਗੁਰੂ ਜੀ ਜਿਹੜਾ ਮੈਨੂੰ ਦੁੱਖ ਸੀ, ਤੇ ਜਿੱਦਾਂ ਹੁਣ ਕਿਸੇ ਨੇ ਮੈਨੂੰ ਏਦਾਂ ਵੀ ਦੱਸਿਆ ਸੀਗਾ ਕਿ ਮਾਤਾ ਦਾ ਕੋਈ ਹੈਗਾ ਸੀਗਾ ਭਗਤ ਵੀ ਉਹ ਦੂਰ ਕਰ ਸਕਦਾ ਹੈ। ਤੇ ਮਾਤਾ ਦੇ 16 ਸ਼ਿੰਗਾਰ ਵਾਹਿਗੁਰੂ ਸ਼ੀਤਲਾ ਮਾਤਾ ਦੇ ਮੈਂ, ਉਹਨਾਂ ਨੇ ਬੋਲਿਆ ਸੀ ਮੈਨੂੰ, ਮੈਂ ਚੜਾਉਣ ਗਈ। ਤੇ ਵਾਹਿਗੁਰੂ ਜੀ ਜਦ ਮੈਂ ਚੜਾ ਕੇ ਵਾਪਸ ਆਈ ਹਾਂ ਤੇ ਦੁੱਖ ਬਹੁਤ ਸੀਗਾ ਸਰੀਰ ਨੂੰ, ਅਜਿਹਾ ਦੁੱਖ ਸੀ ਵਾਹਿਗੁਰੂ ਜੀ ਕਿ ਉਹ ਮੈਂ ਦੱਸ ਹੀ ਨਹੀਂ ਸਕਦੀ, ਜਿਹੜਾ ਦੁੱਖ ਮੈਨੂੰ ਲੱਗਿਆ ਹੋਇਆ ਸੀਗਾ ਮੇਰੇ ਸਰੀਰ ਦੇ ਵਿੱਚ, ਅਜਿਹੀ ਕਸ਼ਟੀ ਸੀਗੀ, ਅਜਿਹਾ ਕਸ਼ਟ ਮੈਨੂੰ ਦਿੱਤਾ ਗਿਆ ਸੀਗਾ, ਮੈਂ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਰੋਂਦੀ ਬਿਲਕਦੀ ਸੀ ਵਾਹਿਗੁਰੂ, ਮੈਂ ਰੋਂਦੀ ਬਿਲਕਦੀ। ਤੇ ਵਾਹਿਗੁਰੂ ਜਿੱਦਾਂ ਮੈਂ ਕਰਕੇ ਆਈ, ਉਹ 16 ਸਿੰਗਾਰ ਚੜਾ ਕੇ ਆਈ, ਤੇ ਉਹ ਰਾਤ ਨੂੰ ਮੇਰੇ ਕੋਲ ਜਿਹੜੀ ਮਾਤਾ ਸੀਗੀ ਔਰ ਉਹਦੇ ਨਾਲ ਇੱਕ ਪਤਾ ਨਹੀਂ ਕੌਣ ਸੀਗਾ, ਮੈਨੂੰ ਨਹੀਂ ਪਤਾ, ਭੈਰਵਨਾਥ ਨੇ, ਮਤਲਬ ਲਾਲ ਰੰਗ ਦਾ ਮਾਤਾ ਬੈਠੀ ਸੀ ਤੇ ਇੱਕ ਨਾਲ ਹੀ ਬਲੈਕ ਜਿਹੇ ਕਲਰ ਦਾ ਕੋਈ ਨਾਲ ਬੈਠਾ ਸੀ, ਮੈਨੂੰ ਨਹੀਂ ਪਤਾ ਵਾਹਿਗੁਰੂ ਕੌਣ ਹੈ। ਉਹ ਮੇਰੇ ਕੋਲ ਆ ਗਏ ਸੀ ਵਾਹਿਗੁਰੂ, ਪਰ ਵਾਹਿਗੁਰੂ ਮੇਰਾ ਦੁੱਖ ਨਹੀਂ ਦੂਰ ਕਰ ਸਕੇ।
ਦੁੱਖ ਨਹੀਂ ਵਾਹਿਗੁਰੂ ਮੇਰਾ ਉਹ ਦੂਰ ਕਰ ਸਕੇ ਜੋ ਮੈਨੂੰ ਤਕਲੀਫ ਤਾਂਤਰਿਕ ਦੇ ਜ਼ਰੀਏ ਦਿੱਤੀ ਗਈ ਸੀਗੀ। ਮੇਰਾ ਦੁੱਖ ਜਿਹੜਾ ਆ ਵਾਹਿਗੁਰੂ ਸਿਰਫ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਦੂਰ ਕੀਤਾ। ਮੈਂ ਉੱਥੇ ਜਾਣਾ ਗੁਰਦੁਆਰੇ, ਗੁਰੂ ਪਾਤਸ਼ਾਹ ਜੀ ਮੈਨੂੰ ਉੱਥੇ ਲੈ ਜਾਓ ਜਿੱਥੇ ਮੈਂ ਠੀਕ ਹੋਣਾ ਆ। ਤੇ ਮੈਂ ਮੂਰਖ ਕੀ ਜਾਣਾ ਬਾਤ ਕਿ ਜਿੱਥੇ ਤੂੰ ਖੜੀ ਐ ਉਹਦੇ ਇਲਾਵਾ ਕੋਈ ਜਗ੍ਹਾ ਹੀ ਨਹੀਂ ਹੈ। ਘੁੰਮ ਫਿਰ ਕੇ ਵਾਹਿਗੁਰੂ ਜੀ ਜਾਣਾ ਗੁਰਦੁਆਰੇ, ਕਦੇ ਮਿਸ ਨਹੀਂ ਗੁਰੂ ਪਾਤਸ਼ਾਹ ਨੇ ਕਰਵਾਇਆ। ਲੇਕਿਨ ਜਿਹਦਾ ਜਿਹਦਾ ਮੈਨੂੰ ਦੇਣਾ ਸੀਗਾ ਦੇ ਦੂ ਕੇ ਗੁਰੂ ਪਾਤਸ਼ਾਹ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਭ ਤੋਂ ਵੱਡੇ ਨੇ ਵਾਹਿਗੁਰੂ। ਸਿਮਰਨ, ਸੰਗਤ, ਸੰਗਤ ਦੀ ਚਰਨ ਧੂੜ, ਇਹ ਚਾਰ ਚੀਜ਼ਾਂ ਵਾਹਿਗੁਰੂ ਗੁਰੂ ਪਾਤਸ਼ਾਹ ਨੇ ਬਖਸ਼ੀਆਂ। ਸੇਵਾ, ਗੁਰਮੁਖ ਪਿਆਰੇ ਮਿਲੇ, ਸੰਗਤ ਮਿਲੀ, ਸੰਗਤ ਦੀ ਚਰਨ ਧੂੜ ਮਿਲੀ ਵਾਹਿਗੁਰੂ। 3 ਸਾਲ ਬਾਅਦ ਵਾਹਿਗੁਰੂ ਮੈਂ ਚੈਨ ਦੀ ਨੀਂਦ ਸੋਈ। ਜਿਹੜੇ ਵਾਹਿਗੁਰੂ ਮੇਰੇ ਹਸਬੈਂਡ ਨੇ, ਮੇਰੇ ਬੱਚੇ ਨੇ, ਉਹ ਹੱਸਦੇ ਬੋਲਦੇ ਸੀਗੇ। ਮੇਰੇ ਇਨ-ਲਾਜ਼, ਮੇਰੇ ਪੇਕੇ ਸਭ ਹੱਸਦੇ ਬੋਲਦੇ ਸੀਗੇ ਤੇ ਵਾਹਿਗੁਰੂ ਉਹ ਰੋਂਦੇ ਵੀ ਸੀ ਮੈਨੂੰ ਦੇਖ ਕੇ, ਲੇਕਿਨ ਵਾਹਿਗੁਰੂ ਮੇਰਾ ਦੁੱਖ ਨਹੀਂ ਉਹ ਚੱਕ ਸਕੇ। ਮੇਰੀ ਮਦਰ ਇਨ ਲਾਅ ਕਹਿੰਦੇ ਸੀਗੇ, ਪੁੱਤਰ ਤੇਰਾ ਬੋਝ ਭਾਰ ਅਸੀਂ ਵੰਡਾ ਸਕਦੇ ਹਾਂ, ਤੇਰਾ ਦੁੱਖ, ਸਰੀਰ ਦਾ ਦੁੱਖ ਤੈਨੂੰ ਆਪ ਝੱਲਣਾ ਪੈਣਾ ਆ। ਉਹ ਨਹੀਂ ਵਾਹਿਗੁਰੂ ਕਹਿੰਦੇ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਨਾਮ ਦੀ ਇੰਨੀ ਮਹਿਮਾ ਹੈ ਵਾਹਿਗੁਰੂ ਇਸ ਸੰਸਾਰ ਦੇ ਵਿੱਚ ਵੀ, ਔਰ ਉਹਦੇ ਉੱਪਰ ਤਾਂ ਹੈ ਹੀ ਹੈ ਵਾਹਿਗੁਰੂ। ਉੱਥੇ ਤਾਂ ਨਾਮ ਦੇ ਇਲਾਵਾ ਕੋਈ ਚੀਜ਼ ਹੈ ਹੀ ਨਹੀਂ। ਇੱਥੇ ਵੀ ਸਹਾਈ ਆ, ਉੱਥੇ ਵੀ ਸਹਾਈ ਆ। ਇਸ ਕਰਕੇ ਜ਼ਰੂਰ ਸੰਗਤ ਕਰਿਆ ਕਰੋ ਪਿਆਰਿਓ, ਸੰਗਤ ਦੀ ਚਰਨ ਧੂੜ ਲਿਆ ਕਰੋ, ਸਿਮਰਨ ਕਰਿਆ ਕਰੋ। ਸੰਗਤ ਐਸੀ ਜਾਣੀਐ ਹਰ ਏਕੋ ਨਾਮ ਵਖਾਣੀਐ। ਸਤ ਸੰਗਤ ਐਸੀ ਜਾਣੀਐ। ਸੰਗਤ ਉਹ ਵਾਹਿਗੁਰੂ, ਉਹ ਪਾਠਾਂ ਵਾਲੀ ਸੰਗਤ ਨਹੀਂ ਜਿਹੜੀ ਧੜਾ ਧੜ ਧੜਾ ਧੜ ਪਾਠ ਕਰ ਰਹੀ ਹੈ, ਉਹ ਚੀਜ਼ ਨਹੀਂ ਵਾਹਿਗੁਰੂ। ਸਿਮਰਨ ਵਾਲੀ ਸੰਗਤ, ਜਿਹੜੀ ਸਿਮਰਨ ਕਰਦੀ ਹੈ ਸੰਗਤ। ਸਿਮਰਨ ਕਰਕੇ ਵਾਹਿਗੁਰੂ ਸਾਰੇ ਦੁੱਖ ਦੂਰ ਹੋ ਗਏ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਮਿਟੇ ਹੈ ਵਾਹਿਗੁਰੂ, ਸਿਮਰਨ ਕਰਕੇ ਹੀ ਦੁੱਖ ਮਿਟੇ।